ਹਾਂਜੀ, ਮੈਂ ਹਾਂ ਤੁਹਾਡਾ ਚੰਦਰ ਨਗੀਨਾ, ਤੁਸੀਂ ਦੇਖ ਰਹੇ ਹੋ RX TV Network. ਜਿੱਦਾਂ ਕਿ ਤੁਹਾਨੂੰ ਪਤਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਔਰ ਲੋਕਾਂ ਦੇ ਵਿੱਚ ਤੁਸੀਂ ਭਾਰੀ ਉਤਸ਼ਾਹ ਦੇਖ ਸਕਦੇ ਹੋ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਆਪਣੇ ਜਿਹੜੇ vote ਦਾ ਇਸਤੇਮਾਲ ਕਰਨ ਵਾਸਤੇ ਆਏ ਹੋਏ ਨੇ ਔਰ ਲਗਾਤਾਰ ਜਿਹੜੇ ਲੋਕ ਨੇ ਆਪਣੇ vote ਦਾ ਜਿਹੜਾ ਇਸਤੇਮਾਲ ਕਰ ਰਹੇ ਨੇ। ਲੋਕਾਂ ਦਾ ਜਿਹੜੀ ਭੀੜ ਹੈ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ ਉਹ ਅੱਜ ਹੋ ਰਹੀਆਂ ਨੇ। ਇਸ ਵੇਲੇ ਅਸੀਂ ਖੜ੍ਹੇ ਹਾਂ ਜੀ ਅੰਮ੍ਰਿਤਸਰ ਦੇ ਘਨਪੁਰ ਕਾਲਾ ਸਰਕਾਰੀ ਹਾਈ ਸਕੂਲ ਕਾਲਾ ਅੰਮ੍ਰਿਤਸਰ ਦੇ ਵਿੱਚ ਔਰ ਲਗਾਤਾਰ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ, ਕੋਈ ਆਪਣੀ ਗੱਡੀਆਂ ਤੇ, ਕੋਈ ਆਟੋਆਂ ਤੇ, ਆਪਣੀ vote ਦਾ ਇਸਤੇਮਾਲ ਕਰਨ ਵਾਸਤੇ ਜਿਹੜੇ ਲੋਕ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ। ਔਰ ਇਹ ਸਕੂਲ ਦੇ ਸਰਕਾਰੀ ਹਾਈ ਸਕੂਲ ਕਾਲਾ ਦੇ ਵਿੱਚ ਜਿਹੜੀ ਆ ਉਹ ਅੱਜ VOTING ਹੋ ਰਹੀ ਹੈ ਔਰ ਅੱਜ ਸ਼ਾਮ ਤੱਕ ਜਿਹੜਾ ਆ ਉਹ ਨਤੀਜਾ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਜਾਵੇਗਾ ਕਿ ਆਖਰਕਾਰ ਕਿਹਦੀ ਜਿੱਤ ਹੁੰਦੀ ਹੈ, ਕਾਂਗਰਸ, ਆਮ ਆਦਮੀ ਪਾਰਟੀ, BJP ਜਾਂ ਕੋਈ ਹੋਰ ਜਿਹੜੀ ਪਾਰਟੀ ਹੈ ਉਹਦੇ ਜਿਹੜੇ ਕੈਂਡੀਡੇਟ ਨੇ ਉਹ ਅੱਜ ਕੌਣ ਜਿਹੜਾ ਉਹਨਾਂ ਦੇ ਵਿੱਚੋਂ ਕੋਈ ਬਾਜੀ ਮਾਰਦਾ ਹੈ। ਇਹ ਤੇ ਸ਼ਾਮ ਜਿਹੜਾ ਆ 7, 7:30 ਤੱਕ ਜਿਹੜਾ ਡਿਕਲੇਅਰ ਕਰ ਦਿੱਤਾ ਜਾਏਗਾ। ਪਰ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੇ vote ਦਾ ਇਸਤੇਮਾਲ ਕਰਨ ਵਾਸਤੇ ਲਗਾਤਾਰ ਜਿਹੜਾ ਪੋਲਿੰਗ ਬੂਥਾਂ ਦੇ ਉੱਤੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਉਹ ਪਿੰਡ ਕਾਲੇ ਦੀਆਂ ਹਨ, ਜਿਹਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੀਆਂ ਨੇ ਉਹ ਵੋਟਾਂ ਪੈ ਰਹੀਆਂ ਨੇ। ਇੱਥੇ ਲਗਾਤਾਰ ਜਿਹੜੇ ਲੋਕ ਨੇ, ਚਾਹੇ ਉਹ ਬਜ਼ੁਰਗ ਦੀ ਗੱਲ ਕਰੀਏ, ਚਾਹੇ ਉਹ ਜਵਾਨ ਦੀ ਗੱਲ ਕਰੀਏ, ਸਾਰੇ ਜਿਹੜਾ ਆਪਣੇ vote ਦਾ ਜਿਹੜਾ ਇਸਤੇਮਾਲ ਉਹ ਕਰ ਰਹੇ ਨੇ। ਕੁਝ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਵੀ ਜਿਹੜੀ ਉਹ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਜਿਹੜਾ ਆਪਣੇ vote ਦਾ ਇਸਤੇਮਾਲ ਕਰਕੇ ਆਏ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਕੈਂਡੀਡੇਟ ਜਿਹੜਾ ਉਹਨਾਂ ਨੂੰ ਚਾਹੀਦਾ ਹੈ। ਇੱਕ ਦਿਵਿਆਂਗ ਜਿਹੜੇ ਹੈਗੇ ਨੇ ਉਹ ਆਏ ਹੋਏ ਨੇ ਔਰ ਗੱਲਬਾਤ ਕਰਨ ਦੀ ਵੀ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ। ਆਪਣੇ vote ਦਾ ਜਿਹੜਾ ਇਸਤੇਮਾਲ ਕਰਨ ਵਾਸਤੇ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂ। ਭਾਜੀ, ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਬਿੱਟੂ ਜੀ।
vote ਪਾਇਆ ਜੀ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
vote ਦਾ ਇਸਤੇਮਾਲ ਹੋ ਗਿਆ ਜੀ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਜਿਹੜਾ ਕੈਂਡੀਡੇਟ ਤੁਹਾਨੂੰ ਚਾਹੀਦਾ, ਜਿਹੜਾ ਕੌਂਸਲਰ ਤੁਹਾਡੇ ਵਾਸਤੇ ਵਧੀਆ?
ਜਿਹੜਾ ਕੰਮ ਕਰੇ ਜੀ ਮਹਾਰਾਜ।
ਠੀਕ ਹੈ।
ਪਿੰਡ ਦਾ ਸਵਾਰੇ ਕੁਛ।
ਉਹ ਕੀ ਮੁੱਦੇ ਕੀ ਨੇ ਜੀ ਤੁਹਾਡੇ ਮੇਨ, ਜਿਹੜਾ ਅਗਰ ਕੋਈ ਕੌਂਸਲਰ ਇੱਥੋਂ ਦਾ ਬਣਦਾ ਹੈ, ਕੀ ਮੁੱਦੇ ਰਹਿਣਗੇ ਤੁਹਾਡੇ?
ਪਿੰਡ ਦੇ ਕੰਮ ਹੋਣੇ ਚਾਹੀਦੇ ਮਹਾਰਾਜ, ਤੇ ਹੋਣ ਵੀ ਡਏ, ਇੱਦਾਂ ਦੇ ਹੋਣੇ ਚਾਹੀਦੇ। ਮਾੜੇ ਬੰਦਿਆਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ। ਬਸ ਇਹੋ ਕਹਿਣਾ ਜੀ।
ਠੀਕ ਹੈ ਜੀ, ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਪਿੰਡ ਦੇ ਜਿਹੜਾ ਵਿਕਾਸ ਹੋਣਾ ਚਾਹੀਦਾ, ਐਸਾ ਇਸੀ ਬੰਦਾ ਜਿਹੜਾ ਆ ਉਹ ਕੌਂਸਲਰ ਜਿਹੜਾ ਉਹ ਚੁਣਿਆ ਜਾਣਾ ਚਾਹੀਦਾ ਹੈ, ਜਿਹੜਾ ਕਿ ਪਿੰਡ ਦਾ ਜਿਹੜਾ ਵਿਕਾਸ ਕਰ ਸਕੇ। ਔਰ ਲਗਾਤਾਰ ਜਿਹੜੀ ਤਸਵੀਰਾਂ ਨੇ ਉਹ ਸਰਕਾਰੀ ਹਾਈ ਸਕੂਲ ਕਾਲਾ ਅੰਮ੍ਰਿਤਸਰ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਲੋਕ ਜਿਹੜੇ ਆਪਣੇ vote ਦਾ ਇਸਤੇਮਾਲ ਕਰਨ ਵਾਸਤੇ ਲਗਾਤਾਰ ਜਿਹੜੇ ਪੋਲਿੰਗ ਬੂਥਾਂ ਦੇ ਉੱਤੇ ਪਹੁੰਚ ਰਹੇ ਨੇ ਔਰ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ vote ਪਾਉਣ ਵਾਸਤੇ ਆ ਰਹੇ ਨੇ ਔਰ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ VOTING ਜਿਹੜੀ ਆ ਅੱਜ ਹੋ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਔਰ ਅੱਜ ਸ਼ਾਮ ਤੱਕ ਜਿਹੜਾ ਨਤੀਜਾ ਆ ਉਹ ਪਹੁੰਚ ਜਾਏਗਾ ਤੇ।